ਦੂਰ ਲੰਬੇ ਸਮੇਂ ਤੋਂ ਉੱਨੀ ਸੌ ਸਤਾਹਠ ਅਠਾਹਠ ਤੋਂ ਖੇਤਾਂ ਜਿਹੜਾ ਉਹਦੇ ਖੇਤਾਂ ਦੇ ਵਿੱਚ ਉਪਜ ਪੈਦਾ ਕਰਕੇ ਦੇਸ਼ ਦਾ ਢਿੱਡ ਭਰ ਰਿਹਾ ਤੇ ਘਾਟਾ ਖਾਧਾ ਤੇ ਵੱਡਾ ਕਰਜ਼ਈ ਹੋਇਆ। ਖੁਦ ਵੱਲੋਂ ਕਿਸਾਨ ਜਥੇਬੰਦੀਆਂ ਦੋਹਾਂ ਫੋਰਮਾਂ ਦੀ ਕਾਲ ਤੇ ਪਹੁੰਚੀਆਂ ਤੇ ਵੱਖ-ਵੱਖ ਬਾਰਡਰਾਂ ਤੇ, ਭਲਾ ਸ਼ੰਭੂ ਬਾਰਡਰ ਹੋਵੇ, ਭਲਾ ਖਨੌਰੀ ਬਾਰਡਰ ਹੋਵੇ, ਭਲਾ ਡੱਬਵਾਲੀ।
ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜ਼ਿਲ੍ਹਾ ਫਰੀਦਕੋਟ ਦੇ ਬਲਾਕ ਫਰੀਦਕੋਟ ਵੱਲੋਂ ਇੱਕ ਵੱਡਾ ਟਰੈਕਟਰ ਮਾਰਚ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਪਿਛਲੀ ਤੇਰਾਂ ਫਰਵਰੀ ਤੋਂ ਲੈ ਕੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ, ਵੱਡੇ ਫੋਰਮ ਹੈ, ਉਹਨਾਂ ਵੱਲੋਂ ਜਿਹੜਾ ਦਿੱਲੀ ਨੂੰ ਕੂਚ ਕਰਨ ਦਾ ਪ੍ਰੋਗਰਾਮ ਸੀ ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ, ਤੇਰਾਂ ਫਰਵਰੀ ਤੋਂ ਦਿੱਲੀ ਵੱਲ ਜਿਹੜਾ ਕੂਚ ਕੀਤਾ ਹੋਇਆ ਗਿਆ ਕਿਸਾਨਾਂ ਵੱਲੋਂ ਸਾਰੀਆਂ ਸਟੇਟਾਂ ਦੇ ਵਿੱਚੋਂ, ਤੇ ਭਾਰਤ ਸਰਕਾਰ ਨੇ ਦਿੱਲੀ ਨੂੰ ਜਾਂਦੀਆਂ ਹਰ ਸੜਕਾਂ ਬੁਰੀ ਤਰ੍ਹਾਂ ਬਲੌਕ ਕੀਤੀਆਂ, ਵੱਡੇ ਨਾਕਾਬੰਦੀ ਕੀਤੀ ਹੈ, ਕੰਡਿਆਲੀਆਂ ਤਾਰਾਂ ਲਾਈਆਂ ਗਈਆਂ, ਵੱਡੀ ਫੋਰਸ ਲਾਈ ਗਈ ਹੈ ਕੰਪਨੀਆਂ ਉੱਥੇ, ਤੇ ਦੇਸ਼ ਦਾ ਅੰਨਦਾਤਾ ਕਿਰਤੀ ਲੋਕ ਆਪਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਆਪਦੀ ਰਾਜਧਾਨੀ ਵੱਲ ਪੀਸਫੁਲੀ ਆਪਦੇ ਰਾਜਧਾਨੀ ਦੇ ਵਿੱਚ ਆਪਦੀਆਂ ਮੰਗਾਂ ਨੂੰ ਮਨਵਾਉਣ ਗਏ ਹੈ, ਤੇ ਭਾਰਤ ਸਰਕਾਰ ਨੇ ਜਿਹੜਾ ਹੈਗਾ ਉਹਨਾਂ ਦੇ ਉੱਤੇ ਵੱਡਾ ਇੱਕ ਗੋਲਾ ਬਰੂਦ ਵਰਸਾ ਕੇ ਸੈਂਕੜੇ ਕਿਸਾਨ ਗੰਭੀਰ ਜ਼ਖਮੀ ਕੀਤੇ। ਉੱਥੇ ਸਾਡੇ ਸ਼ੁਭਕਰਨ ਸਿੰਘ ਬੱਲੋ ਵਰਗੇ ਨੌਜਵਾਨ ਸਿੱਧੀ ਗੋਲੀ ਮਾਰ ਕੇ ਭਾਰਤ ਸਰਕਾਰ ਨੇ ਸ਼ਹੀਦ ਕੀਤੇ। ਉਹਨਾਂ ਨੂੰ ਲੈ ਕੇ ਆ ਸਾਡੇ ਜਿਹੜਾ ਵੱਖ-ਵੱਖ ਬਾਰਡਰਾਂ ਦੇ ਉੱਤੇ ਅੰਦੋਲਨ ਸਾਡਾ ਚੱਲ ਰਿਹਾ, ਸੰਘਰਸ਼ ਚੱਲ ਰਿਹਾ। ਕਿਸਾਨਾਂ ਦਾ ਜਿਹੜੀਆਂ ਮੰਗਾਂ ਹੈ, ਐਮਐਸਪੀ ਤੇ ਗਰੰਟੀ ਕਾਨੂੰਨ ਲੈਣਾ, ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਮੁਤਾਬਕ ਫਸਲਾਂ ਦੇ ਭਾਅ, ਕਿਸਾਨ ਮਜ਼ਦੂਰ ਜਦੋਜਹਿਦ ਕਰਦਾ ਹੈ ਉੱਨੀ ਸੌ ਸਤਾਹਠ ਅਠਾਹਠ ਤੋਂ ਲੈ ਕੇ ਖਾਲੀ ਪਏ ਕੇਂਦਰੀ ਪੂਲ ਭਾਰਤ ਸਰਕਾਰ ਦੇ ਭਰਦਾ ਹੈ ਅਨਾਜ ਪੱਖੋਂ, ਤੇ ਉਹਨੂੰ ਮੁਨਾਫੇ ਵਾਲਾ ਭਾਅ ਨਹੀਂ ਮਿਲਿਆ, ਉਹ ਕਰਜ਼ਈ ਹੋਇਆ, ਕਰਜ਼ੇ ਦੀ ਪੰਡ ਹੈ, ਕਿਸਾਨ ਖੁਦਕਸ਼ੀਆਂ ਕਰ ਰਿਹਾ ਹੈ। ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈ। ਇਹਨਾਂ ਹੋਰ ਜਿਹੜੀਆਂ ਪਿਛਲੇ ਮੋਰਚੇ ਦੀਆਂ ਮੰਨੀਆਂ ਹੋਈਆਂ ਮੰਗਾਂ ਉਹ ਭਾਰਤ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਇਹਨਾਂ ਸਾਰੀਆਂ ਨੂੰ ਲਾਗੂ ਕਰਵਾਉਣ ਲਈ, ਮੰਗਾਂ ਨੂੰ ਮਨਵਾਉਣ ਲਈ ਵੱਡੇ ਫੋਰਮ ਹੈ ਦੋਹੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਇਹਨਾਂ ਬਾਰਡਰਾਂ ਦੇ ਉੱਤੇ ਸੰਘਰਸ਼ ਹੈ ਜਿਹੜਾ ਅੰਦੋਲਨ ਚੱਲ ਰਿਹਾ ਹੈ। ਉਸ ਸੰਘਰਸ਼ ਨੂੰ ਲਾਮਬੰਦੀ ਲਈ ਅੱਗੇ ਵਧਾਉਣ ਲਈ ਜਿਹੜਾ ਅੱਜ ਟਰੈਕਟਰ ਮਾਰਚ ਫਰੀਦਕੋਟ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਇੱਕ ਵੱਡਾ ਮਾਰਚ ਇੱਥੇ ਪਿੰਡਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਾ ਹੈ। ਥੋੜੇ ਸਮੇਂ ਦੇ ਵਿੱਚ ਸੈਂਕੜੇ ਟਰੈਕਟਰ ਇਕੱਠੇ ਹੋਣੇ ਹੈ। ਸੋ ਅੱਜ ਇਹ ਮਾਰਚ ਕੀਤਾ ਜਾ ਰਿਹਾ ਹੈ ਔਰ ਭਾਰਤ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਦੱਸਣਾ ਚਾਹੁੰਦੇ ਆ, ਜੋ ਕਿ ਤੁਸੀਂ ਦੇਖੋ ਹੁਣ ਚੋਣ ਜਾਬਤਾ ਲੱਗਿਆ ਹੋਇਆ, ਚੋਣਾਂ ਹੋ ਜਾਣੀਆਂ ਅਗਲੇ ਮਹੀਨੇ ਤੋਂ ਸ਼ੁਰੂ ਹੋਣਗੀਆਂ, ਤਾਂ ਵੱਖ-ਵੱਖ ਪਾਰਟੀਆਂ ਪਿੰਡਾਂ ਦੇ ਵਿੱਚ ਫਸਲੀ ਬਟੇਰੇ ਆਪੋ ਆਪਣੇ ਰੰਗ ਬਦਲਾ ਕੇ ਪੱਕੀਆਂ ਫਸਲਾਂ ਦੇ ਮੁਤਾਬਕ ਆਪਣੀਆਂ ਬੋਲੀਆਂ ਬੋਲਦੇ ਆ। ਉਹ ਬੋਲੀਆਂ ਬੋਲਣ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸੱਥਾਂ ਦੇ ਵਿੱਚ ਆ ਕੇ ਵੱਖ-ਵੱਖ ਪਾਰਟੀਆਂ ਨੇ ਝੂਠ ਮਾਰਨੇ, ਤਾਂ ਉਹਨਾਂ ਝੂਠਾਂ ਦੇ ਹਵਾ ਨੂੰ ਥੰਮਣ ਲਈ ਜਿੱਥੇ ਉਹ ਆਪਦੀਆਂ ਰੈਲੀਆਂ ਕਰ ਰਹੇ ਆ, ਰਾਜਨੀਤਿਕ ਰੈਲੀਆਂ ਪਾਰਟੀਆਂ ਕਰ ਰਹੀਆਂ, ਵੱਖ-ਵੱਖ ਪਾਰਟੀਆਂ ਕਰ ਰਹੀਆਂ, ਕੋਈ ਪੰਜਾਬ ਬਚਾਓ ਨਾਂ ਤੇ ਕਰ ਰਿਹਾ, ਕੋਈ ਹੋਰ ਕਰ ਰਿਹਾ, ਉਹਨਾਂ ਦੇ ਬਰਾਬਰ ਪੈਰਲਲ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਤੇ ਉਸ ਮੋਰਚੇ ਨੂੰ ਅੱਗੇ ਵਧਾਉਣ ਲਈ ਉਹਨਾਂ ਦੇ ਬਰਾਬਰ ਰੈਲੀਆਂ ਕਿਸਾਨਾਂ ਦੀਆਂ ਵੀ ਚੱਲਣਗੀਆਂ। ਆ ਜਿਹੜੀ ਅੱਜ ਟਰੈਕਟਰ ਰੈਲੀ ਹੈ, ਇਹ ਕਿਸਾਨਾਂ ਦੀ, ਉਹਨਾਂ ਸਿਆਸੀ ਪਾਰਟੀਆਂ ਦੀ ਜਿਨ੍ਹਾਂ ਨੇ ਆ ਕੇ ਸੱਥਾਂ 'ਚ ਸਦਾ ਝੂਠ ਬੋਲਿਆ, ਅੱਗੇ ਨਵੇਂ ਹੋਰ ਝੂਠ ਬੋਲਣ ਜਾਣਗੇ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਮੰਨਣ ਦੀ ਬਜਾਏ ਮੂਹਰੋਂ ਹਿੱਕ 'ਚ ਗੋਲੀਆਂ ਮਾਰਨਗੇ। ਉਹਨਾਂ ਨੂੰ ਸਬਕ ਸਿਖਾਉਣਾ ਹੈ। ਆ ਸੱਥਾਂ ਦੇ ਵਿੱਚ ਟਰੈਕਟਰ ਜਾਣਗੇ, ਹੋਕਾ ਦੇਣਗੇ ਉਹਨਾਂ ਦੇ ਖਿਲਾਫ ਕਿ ਇਹਨਾਂ ਲੋਕਾਂ ਨੇ ਸਾਡੇ ਨੌਜਵਾਨ ਸ਼ੁਭਕਰਨ ਬੱਲੋ ਸਿੰਘ ਬੱਲੋ ਵਰਗੇ ਸ਼ਹੀਦ ਕੀਤੇ ਆ, ਇਹਨਾਂ ਨੂੰ ਪਿੰਡਾਂ ਦੀ ਦਹਲੀਜ਼ ਦੇ ਉੱਤੇ ਨਹੀਂ ਚੜਨ ਦੇਣਾ, ਇਹਨਾਂ ਨੂੰ ਟੱਕਰ ਦੇਣੀ ਹੈ, ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਇਹ ਗੱਲਾਂ ਜਿਹੜੀਆਂ ਸਾਡਾ ਮੋਰਚਾ ਸੁਨੇਹਾ ਦਿਓ।
ਅਸੀਂ ਪਿੰਡ ਕੋਟ ਸੁਖੀਆ, ਮੰਡ ਵਾਲਾ ਇੱਧਰ ਦੀ ਹੁੰਦਾ ਹੋਇਆ ਪਿੰਡਾਂ ਵਿੱਚ ਦੀ ਕਿਵੇਂ ਦੂਜਾ ਭਾਣਾ, ਚਹਿਲ ਚੂਲ, ਸਾਰੇ ਪਿੰਡ ਕੱਢ ਕੇ ਫਰੀਦਕੋਟ ਮਾਰਚ ਕਰਨਾ।
ਭਾਣਾ, ਕਿੰਨੇ ਕੁ ਟਰੈਕਟਰ ਹੈ?
ਹੈ ਟਰੈਕਟਰ ਦੋ ਸੌ ਦੇ ਨੇੜੇ ਸਾਡੇ ਕੋਲ ਹੈ ਜੀ ਫਰੀਦਕੋਟ, ਕੱਲੇ ਬਲਾਕ ਦੇ ਫਰੀਦਕੋਟ।
ਟਰੈਕਟਰ ਕਿੰਨੇ ਅੱਜ ਇਕੱਠੇ ਹੋਏ ਆ?
ਹਾਂ।